ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸਤਨਾਮ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ। ਅੱਜ 11 ਨਗ ਵਿਕਾਊ। ਇਧਰਲੇ ਪਾਸੇ ਮੱਝਾਂ ਤੁਹਾਨੂੰ ਦਿਖਾਈਆਂ ਨੇ, ਇੱਕ ਵੱਖਰੇ ਭਾਗ ਦੇ ਵਿੱਚ ਤੁਹਾਨੂੰ ਮੱਝਾਂ ਜਿਹੜੀਆਂ ਨਜ਼ਰ ਆ ਜਾਣਗੀਆਂ। ਪੰਜ ਮੱਝਾਂ ਨੇ, ਜਿਹਦੇ ਵਿੱਚੋਂ ਇੱਕ ਕੱਟੀ ਆ, ਦੋ ਮੱਝਾਂ ਝੋਟੀਆਂ ਇੱਧਰ, ਇੱਕ ਪਲੂਣ ਪਹਿਲਾ ਸੂਆ ਸੂਣ ਵਾਲੀ ਆ, ਇੱਕ ਤਾਜੀ ਸੱਜਰ ਅੱਜ ਸੂਈ ਆ, ਠੀਕ ਆ ਜੀ। ਇੱਕ ਤੋਕੜ ਗੱਭਣ ਦਿਖਾਤੀ ਆ ਬੜੇ ਜਾਇਜ਼ ਰੇਟ ਦੇ ਵਿੱਚ, ਦੋ ਬਗੈਰ ਬੱਚੇ ਆ, 8-8 9-9 ਕਿਲੋ ਇਹਨਾਂ ਦੇ ਥੱਲੇ ਦੁੱਧ ਹਾਜ਼ਰ ਆ। ਸੋ ਇਹ ਮੱਝਾਂ ਜਿਹੜੀਆਂ ਆਪਾਂ ਕਵਰ ਕੀਤੀਆਂ ਨੇ, ਉਹ ਇੱਕ ਅਲੱਗ ਪਾਰਟ ਦੇ ਵਿੱਚ ਆਪਾਂ ਦਿਖਾ ਦਾਂਗੇ। ਅੱਜ ਇਸ ਵੀਡੀਓ ਦੇ ਵਿੱਚ ਜਿਹੜੀ ਆਪਾਂ ਗੱਲਬਾਤ ਕਰਨੀ ਆ, ਉਹ ਇਹਨਾਂ ਵਹਿੜਾਂ ਦੀ ਗੱਲਬਾਤ ਕਰਾਂਗੇ, ਠੀਕ ਆ ਜੀ। ਵਹਿੜਾਂ ਸਾਰੀਆਂ ਸੂਈਆਂ ਸਵਾਈਆਂ ਨੇ, ਇੱਕ ਵੱਛੀ ਤੁਹਾਨੂੰ ਦਿਖਾਵਾਂਗੇ ਗੱਭਣ ਢੁੱਕੀ ਤਿਆਰੀ ਵਾਲੀ। ਸੋ ਕਿੰਨਾ ਕਿੰਨਾ ਰੇਟ ਆ ਮਾਲ ਦਾ, ਕਿੰਨਵੇਂ ਸੂਏ ਆ, ਕੀ ਡਿਟੇਲ ਆ ਪੂਰੀ, ਉਹ ਪੂਰੀ ਗੱਲਬਾਤ ਵੀਰ ਸਤਨਾਮ ਸਿੰਘ ਹੋਣਾਂ ਦੇ ਨਾਲ ਗੱਲਬਾਤ ਕਰਕੇ ਆਪਾਂ ਡਿਟੇਲ ਲੈ ਲਾਂਗੇ। ਇੱਥੇ ਵਿਜ਼ਿਟ 5-4 ਕਿਲੋਮੀਟਰ ਦੀ ਦੂਰੀ ਆ ਪਿੰਡ ਕੈਰੋਂ ਦੀ, ਲੌਕਾ ਪਿੰਡ ਲਾਗੇ, ਨੱਥੂਪੁਰ ਪਿੰਡ ਥੋੜੀ ਦੂਰੀ ਤੇ ਆ, ਸਰਹਾਲੀ ਮੰਡ ਪਿੰਡ ਲਾਗੇ ਆ। ਇੱਥੇ ਆਣ ਕੇ ਮੇਰਾ ਭਰਾ ਆਪਦੀ ਤਸੱਲੀ ਕਰੋ, ਦੋ ਟਾਈਮ ਚਲੋ, ਚਾਰ ਟਾਈਮ ਚਲੋ। ਸੋ ਆਪਣੀ ਸਾਰੇ ਭਰਾਵਾਂ ਨੂੰ ਇੱਕ ਇੱਕ ਬੇਨਤੀ ਹੁੰਦੀ ਆ ਹਰੇਕ ਵੀਡੀਓ ਦੇ ਵਿੱਚ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਮਹਾਰਾਜ ਠੀਕ ਠਾਕ ਜੀ?
ਮਹਾਰਾਜ ਚੜ੍ਹਦੀ ਕਲਾ, ਕਿਰਪਾ ਮਹਾਰਾਜ।
ਲੈ ਵੀ ਵੀਰੇ ਸਤਨਾਮ, ਅੱਜ ਨਗਾਂ ਦੀ ਆਪਾਂ ਜਿਵੇਂ ਗੱਲ ਪਹਿਲਾਂ ਵੀ ਕਰਤੀ ਹੈ ਵੀ 11 ਨਗ ਨੇ।
ਲਾਗ ਤੇ ਬਾਬੇ ਦੀ ਕਿਰਪਾ ਤੁਹਾਡੇ ਸਾਹਮਣੇ ਹੀ ਹੈ।
ਆਹ, ਉਹਦਾ ਮਾਲਕ ਸੱਚੇ ਪਾਤਸ਼ਾਹ ਦੀ ਕਿਰਪਾ ਵੀ ਧੜਾ ਧੜ ਪੰਜ ਸੱਤ ਪਸ਼ੂ ਆ ਗਏ, ਪੰਜ ਸੱਤ ਪਸ਼ੂ ਚਲੇ ਗਏ।
ਹਾਂਜੀ ਹਾਂਜੀ।
ਅੱਜ ਜਿਹੜਾ ਵੀਰ ਸਤਨਾਮ ਆਪਾਂ ਦਿਖਾ ਰਹੇ ਆ, ਪੰਜ ਵਹਿੜਾਂ ਨੇ ਕਿ ਛੇ ਨੇ?
ਹਾਂਜੀ ਹਾਂਜੀ। ਪੰਜ ਛੇ ਹੀ ਵੀਰ ਜੀ, ਇੱਕ ਵੀਰ ਹੋਣਾ ਦੇ ਕੇ ਵੱਛੀ ਤੋਕੜ ਗੱਭਣ।
ਠੀਕ ਆ ਜੀ। ਇੱਕ ਤਕਰੀਬਨ ਵੀਡੀਓ ਤੋਂ ਪਹਿਲਾਂ ਵਿਕ ਗਈ ਆ।
ਆਹ ਤੁਹਾਡੇ ਸਾਹਮਣੇ ਹੋਈ ਵੀਰ ਜੀ।
ਹਾਂ, ਬਾਕੀ ਉਹ ਭਰਾ ਆਪਣੇ ਬੈਠੇ ਆ, ਮੋਗੇ ਤੋਂ ਆਏ, ਮਾਰ ਕੇ ਕੈਮਰਾ ਵਿਖਾ ਦਿਓ, ਠੀਕ ਆ ਜੀ।
ਉਹ
ਕੋਸੇ ਪਾਂਡੋ ਤੋਂ ਆਏ ਨੇ ਫੌਜੀ ਸਾਹਿਬ ਹੋਣੀ, ਤੇ ਇਹਨਾਂ ਨੇ ਇੱਕ ਵਹਿੜ ਖਰੀਦ ਲਈ ਆ।
ਹਾਂਜੀ ਹਾਂਜੀ।
ਉਹ ਵੱਛੀ ਬੜੀ ਪਿਆਰੀ ਆ, ਤੋਕੜ ਗੱਭਣ ਵਹਿੜ ਲੈ ਲਈ ਇਹਨਾਂ ਨੇ। ਇੱਧਰ ਇੱਕ ਵਹਿੜ ਆਪਾਂ ਤੁਹਾਨੂੰ ਗੱਭਣ ਦਿਖਾਵਾਂਗੇ, ਬਾਕੀ ਮਾਲ ਸਾਰਾ ਸੂਇਆ ਸਵਾਇਆ। ਤੇ ਮੁੱਲ ਵੀ ਸਤਨਾਮ ਫਿਰ ਉਹੀ ਛੋਟੇ ਛੋਟੇ, ਕਿੰਨੇ ਕਿੰਨੇ ਇੰਨੇ ਕੀ
ਛੋਟੇ ਛੋਟੇ। ਨਹੀਂ ਨਹੀਂ ਨਹੀਂ। ਹਾਂ।
ਤਿੰਨਾਂ ਘੰਟਿਆਂ 'ਚ ਵੇਚਣੀਆਂ, ਤਿੰਨਾਂ 'ਚ।
ਤਿੰਨਾਂ ਜਾਂ ਟਾਰਗੇਟ ਆ ਮੁੰਡੇ ਦਾ, ਤਿੰਨਾਂ ਘੰਟਿਆਂ 'ਚ ਵੇਚਣਾ। ਤਸੱਲੀਆਂ ਬੜੀਆਂ ਕਰਾਉਂਦਾ ਵੈਸੇ ਮਾਲ ਇਹ ਵੀ ਛੱਡਣ ਜਾਂਦਾ, ਜਿੱਥੇ ਵੀ ਜਾਂਦਾ ਤਸੱਲੀਆਂ ਕਰਾ ਕਰਾ ਕੇ ਆਉਂਦਾ, ਠੀਕ ਆ।
ਹਾਂਜੀ।
ਲੈ ਵੀ ਵੀਰ ਸਤਨਾਮ, ਸ਼ੁਰੂਆਤ ਕਰ ਲਾ, ਕਿਹੜੇ ਪਾਸਿਓਂ ਕਰਦੇ ਆ?
ਇਧਰ ਆਓ ਨੂਰੀ ਘੋੜੀ ਤੋਂ।
ਲੈ ਵੀ ਜਸ਼ਨ ਪੁੱਤ ਵਿਖਾ ਦੀ ਮਾੜਾ ਜਿਹਾ। ਲਓ ਵੀ ਇੱਕ ਪਹਿਲੇ ਨੰਬਰ ਤੇ ਤੁਹਾਨੂੰ ਵੱਛੀ ਦਿਖਾ ਰਹੇ ਆਪਾਂ, ਡੱਬੀ ਵੱਛੀ ਆ, ਪਲੂਣ ਪਹਿਲਾ ਸੂਆ ਹੀ ਆ, ਚੌਕੀ ਵੱਛੀ ਆ, ਨੁਕਰੀ ਘੋੜੀ ਕਹਿ ਦਿੱਤੀ ਇਹਦੇ, ਨੁਕਰੀ ਘੋੜੀ ਆ ਕਰਮਾਂ ਵਾਲੀ।
ਹਾਂ, ਚਾਰ ਦੰਦ। ਮੂੰਹ ਵਿਖਾਵਾਂਗੇ। ਹਾਂਜੀ।
ਬਾਕੀ ਮੇਰਾ ਭਰਾ ਰੰਗ ਪ੍ਰਿੰਟ ਵੇਖੋ, ਰੰਗ ਬਾਜ ਆ ਕਰਮਾਂ ਵਾਲੀ। ਅੱਜ ਕਿੰਨੇ ਦਿਨਾਂ ਦੀ ਸੂਈ ਆ ਵੀਰ?
ਇਹਨੂੰ ਸੂਈ ਨੂੰ ਵੀਰ ਜੀ, ਵੱਛੀ ਨੂੰ ਮਹੀਨਾ ਹੋ ਗਿਆ, ਬੱਚਾ ਨਹੀਂ ਹੈਗਾ ਇਹਦਾ।
ਲਓ ਜੀ, ਮਹੀਨਾ ਹੋ ਗਿਆ ਤੇ ਬਗੈਰ ਬੱਚਿਓਂ ਆ। ਆਹ ਦੇਖੋ ਜੀ, ਪਿਓਰ ਚੌਕੀ, ਦੋ ਦਾ ਛੇਕ ਤੇ ਕੰਨੀਆਂ ਦੋ ਦੰਦ ਖੜੀਆਂ ਨੇ ਅਜੇ।
ਆ ਵੇਖ ਲਓ, ਪਿਓਰ ਚਾਰ। ਹਾਂ ਹਾਂ।
ਵੱਛੀ ਦਿਖਾਉਣੇ ਆ ਤੁਹਾਨੂੰ, ਬੁਲਬੁਲ ਦਾ ਬੱਚਾ ਹੀ ਆ ਕਰਮਾਂ ਵਾਲੀ। ਵੇਖੋ,
12 ਕਿਲੋ ਦੁੱਧ ਵੀਰ ਜੀ ਤਿਆਰ ਹੋਊਗਾ ਹਾਲੇ, ਰਾਤ ਦੀ ਦੁੱਧ ਹੋਰ ਵਾਧੂ ਕਰਨ ਵਾਲੀ।
ਇਸ ਵਕਤ 12 ਕਿਲੋ।
12 ਕਿਲੋ ਕੰਡੇ ਵਾਲਾ ਹੋਊਗਾ।
ਲਓ ਜੀ, 12 ਕਿਲੋ ਕੰਡੇ ਵਾਲਾ ਦੁੱਧ ਜਿਹੜਾ ਤਿਆਰ ਆ। ਆ ਸੂਈ ਨੂੰ ਸਤਨਾਮ ਮਹੀਨਾ ਕੁ।
ਇੱਕ ਮਹੀਨਾ ਵੀਰ ਜੀ, ਇੱਕ ਮਹੀਨਾ ਗਰੰਟੀ ਨਾਲ ਜਿੱਥੋਂ ਆਪਾਂ ਲਈ ਵੱਛੀ ਪੇਸ਼ਾ ਮਾਲੇ ਘਰ।
ਲਓ ਵੀ ਇੱਕ ਮਹੀਨੇ ਦਾ ਸਮਾਂ ਹੋ ਗਿਆ ਸੂਈ ਨੂੰ, ਗਰੰਟਡ ਜਾਂ ਗਰੰਟੀ ਪੂਰੀ ਆ।
ਬਾਕੀ ਰੰਗ ਪ੍ਰਿੰਟ ਕਰਮ ਵਾਲੀ ਦਾ ਬਹੁਤ ਸੋਹਣਾ, ਠੀਕ ਆ ਜੀ।
ਆਈ ਕਰਕੇ ਥੋੜੀ ਕਾਲੀ। ਆ ਫੇਸ ਵੇਖੋ, ਫੇਸ ਵੱਲੋਂ ਨਹੀਂ ਗੱਲ।
ਫੇਸ ਵੇਖੋ, ਬਿਲਕੁਲ ਬੂਥੀ ਗੋਰੇ ਰੰਗ ਦੇ ਵਿੱਚ ਆ।
ਬੂਥੀ ਵੇਖੋ ਭਾਈ,
ਆਹ ਵੇਖੋ ਜੀ, ਨਿਰੀ ਗੋਰੀ ਮੇਮ ਵਰਗੀ ਹਨਾ।
ਹਾਂ,
ਹਾਂ,
ਇਧਰ ਵੇਖੋ।
ਠੰਡੀ ਧੀਰੀ ਠੰਡਾ।
ਸੋ ਸੀਲੀਆਂ ਸੂਲੀਆਂ ਮੇਰਾ ਭਰਾ ਆਪ ਦੇਖੋ ਤੁਸੀਂ, ਆਹ ਦੇਖੋ, ਇਸੇ ਤਰ੍ਹਾਂ ਬੈਠ ਕੇ ਜਿੱਥੇ ਮਰਜ਼ੀ ਚਵਾਈ ਕਰੀ ਚੱਲ।
ਨਹੀਂ ਆਊਗੀ ਜ਼ਬਾਨ। ਠੀਕ ਹੈ ਭਾਈ,
ਆ ਇਦਾਂ ਇਦਾਂ ਹੀ ਕੋਈ ਗੱਲ ਨਹੀਂ, ਇਹ ਬਹੁਤ ਠੰਡੀ, ਭਾਵੇਂ ਵਾਂਗਾ ਨਾ ਏਡੀ ਸੀਲ ਕਰਮ ਵਾਲੀ।
ਆਹ ਲਓ ਜੀ, 12 ਕਿਲੋ ਦੁੱਧ ਦੇ ਥੱਲੇ ਮਹੀਨੇ ਦੀ ਸੂਈ ਆ, ਵੱਛੀ ਫਲੂਣ, ਪਹਿਲਾ ਸੂਆ, ਚੌਕੀ, ਚਾਰ ਦੰਦ, ਛੇਕ ਤੇ ਕੰਨੀਆਂ ਦੁੱਧ ਦੰਦ।
ਹਾਂਜੀ, ਲੇਵਾ ਵੇਖੋ ਵੀਰ ਜੀ ਕਿੱਡਾ ਫੇਸ ਲੱਗਾ, ਲੇਵਾ ਵੇਖੋ ਕਿੱਡਾ ਸਵਾਦੀ ਲੱਗਾ।
ਆਹ ਦੇਖੋ,
ਹਾਲੇ ਨਾ ਆਈ ਕਰਕੇ ਵੱਛੀ ਥੋੜੀ ਨਾ ਥੋੜੀ ਕਾਲੀ ਪੈਂਦੀ, ਰਾਤ ਦੀ ਆਈ।
ਆਹ ਨਹੀਂ ਵੱਛੀ ਚੰਗੀ ਹੈ ਵੀਰ ਸਤਨਾਮ ਹਨਾ। ਬਾਕੀ ਡਿਜ਼ਾਈਨ ਡਿਜ਼ੂਨ ਹੀ ਬੜਾ ਲਹਿਦਾ ਲੱਗਾ ਕਰਮ ਵਾਲੀ।
ਲੈਣੀ ਮਹਾਰਾਜ ਸੁੱਖੇ ਬਾਰੇ ਸੁਥਰ ਕੇ ਆਪਾਂ ਲੈਣਾ ਹੀ ਸੁਥਰਾ ਆ ਕੇ।
ਆ ਨਹੀਂ, ਬਹੁਤ ਤੋਹਫਾ ਸ਼ਾਹੀ ਹੈਗੇ।
ਹਾਂ, ਸੁਥਰਾ ਵੀਰ ਜੀ ਲਵਾਂਗੇ, ਵੇਚ ਕੇ ਫੇਰ ਆਵਾਂਗੇ, ਜੇ ਉਹ ਜਿਹਾ ਲਵਾਂਗੇ ਮੁੜ ਕੇ ਬਾਅਦ ਵਿੱਚ।
ਹਾਂ ਓਕੇ ਫਿਰ ਸਤਨਾਮ, ਡਿਮਾਂਡ ਮੁੱਲ ਦੱਸ ਦਿੰਦਾ ਕਿੰਨੇ ਦੀ ਦੇ ਦਈਏ?
ਡਿਮਾਂਡ ਵੀਰ ਜੀ ਜੇ ਤੇ ਹੁੰਦਾ ਵੱਛੀ ਦੇ ਮਗਰ ਬੱਚਾ, ਫਿਰ ਤੇ ਭਾਵੇਂ ਵੱਛੀ 65,000 ਦੀ ਵੇਚ ਦਿੰਦੇ। ਆਪਾਂ ਜ਼ਿਆਦਾ ਮੁੱਲ ਨਹੀਂ ਕਰਨਾ, ਮੁੱਲ ਵੱਛੀ 45,000 ਦੀ ਪਹੁੰਚ ਕਰ ਦੇਣੀ
ਸਿਰਫ 45,000 ਦੀ।
ਸਿਰਫ 45,000 ਦੀ। ਵੇਖ ਲਓ ਵੱਛੀ ਦੀ ਕੁਆਲਿਟੀ ਵੇਖ ਲਓ ਤੇ ਮੁੱਲ ਵੇਖ ਲਓ ਕੀ ਆ।
ਹਾਂ,
ਤੇ 12 ਕਿਲੋ
ਪਰ ਮੁੰਡੇ ਨੇ ਕਰਨੀ ਦੇਣੀ 45,000 ਦੀ ਪਹੁੰਚ,
ਤੇ ਹੁਣ ਉਹਦੀ ਮਰਜ਼ੀ, ਪਰ ਮੈਂ ਤਾਂ 45 ਦੀ ਕਰੀਏ।
ਲਾ ਕੇ ਸੁੱਟ ਦਈਏ ਫਿਰ, ਇੱਕੋ ਕੋਈ ਗੱਲ ਹੀ ਕਰ ਦਈਏ।
40 ਦੀ ਦੇ ਦਈਏ ਭਾਜੀ, 1000 ਛੋਟ ਕਰ ਦਾਂਗੇ,
40 ਦੀ ਦੇ ਦੇ ਜਿੱਥੇ ਬਿਲਕੁਲ ਵਜਨ ਇੰਨਾ ਕਿ ਪਾਉਣਾ, ਜੇ ਵੇਖੋ ਰੇਟ ਛੋਟੇ ਛੋਟੇ ਤੇ ਵਜਨ ਵੀ ਅੱਗੇ ਇਹਨਾਂ ਨੇ ਪੈਣਾ ਬਸ, ਕੋਈ ਜੇਬ ਦੇ ਨਹੀਂ ਵੀ ਲੋਡ ਪਵੇ ਕਿਸੇ ਦੀ।
ਹਾਂ ਹਾਂ ਵੀਰ ਜੀ, ਕੁਆਲਿਟੀ ਵੇਖੋ, ਕੋਈ ਕੁਆਲਿਟੀ ਵੱਲੋਂ ਨਹੀਂ ਕੋਈ ਅੰਤ ਚਲੋ ਇੰਨਾ ਛੋਟਾ ਰੇਟ ਤਾਂ ਵੀ ਅਸੀਂ ਆਪ ਛੋਟੇ ਰੇਟ ਨਾਲ ਲਈ ਹੁੰਦੀ ਆ।
ਲਓ ਵੀ 40,000 ਦੀ ਮੇਰੇ ਭਰਾਵਾਂ ਨੂੰ ਵੱਛੀ ਮਿਲਣੀ ਆ।
ਹੈਂ,
1000 ਹੋਰ ਛੋਟ ਕਰਾਂਗੇ
ਲਓ ਵੀ 39,000 ਦੀ। ਮੁੰਡਾ ਕਸਰਾਂ ਕੱਢ ਦਿੰਦਾ ਕੱਲਾ ਥੱਲੇ ਬਹਿ ਕੇ, ਤਸੱਲੀ ਵਾਲੇ ਪਾਸਿਓਂ ਕਸਰਾਂ ਨਹੀਂ ਕੱਢਦਾ, ਇਹ ਰੇਟ ਵਾਲੇ ਪਾਸਿਓਂ ਵੀ ਕਸਰਾਂ ਕੱਢ
ਹਾਂ, ਇਹ ਦੋ
ਭਾਈ।
ਦਿੰਦਾ।
ਇਹ ਨਹੀਂ ਛੜਾ ਮਾਰੂਗੀ ਕੋਈ ਜਾ ਕੇ, ਵੱਛੀ ਇੱਕ ਚੀਜ਼ ਹੈ ਕਰਮ ਵਾਲੀ।
ਚਾਰ ਸੂਏ ਪੀਣ ਵਾਲੀ ਕੋਈ ਵੱਛੀ, ਕੋਈ ਜਦੋਂ ਕੋਈ ਚੰਗੇ ਟੀਕੇ ਟੂਕੇ ਲਵਾ ਕੇ ਬੱਚੇ ਲੈਣ ਵਾਲੀ ਵੱਛੀ ਆ ਜੀ।
ਹੁਣ ਭਾਈ ਇਹੋ ਜਿਹੀ ਵੱਛੀ ਨੂੰ ਭਾਵੇਂ ਬੱਚਾ ਲਾ ਕੇ 65,000 ਦੀ ਵੇਚਦੇ, ਆਪਾਂ ਇਹ ਕੰਮ ਹੀ ਨਹੀਂ ਕਰਨਾ ਜੋ ਮਰਜ਼ੀ ਹੋਏ।
ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਗੱਲ ਜਿਹੜੀ ਓਰੀਜਨਲ ਆ, ਚਲੋ ਉਹਦੇ ਵਰਗੀ ਰੀਸ ਨਹੀਂ ਹੈਗੀ।
ਰੀਜਨਲ ਕਰਨੀ ਨਹੀਂ ਕਰਨੀ,
ਬੱਚੀ ਚੰਗੀ ਆ, ਸਿਰਫ 39,000 ਦੀ ਮਿਲਣੀ ਆ।
ਸਿਰਫ ਸਿਰਫ ਸਿਰਫ।
ਇੱਧਰ ਵੀਰ ਸਤਨਾਮ ਆ, ਆਪਣੇ ਕੋਲ ਇੱਕ ਵੈੜ ਆ ਗਈ ਆ।
ਹਾਂਜੀ, ਇਹ ਵੀਰ ਜੀ ਮਤਲਬ ਜਿੰਨਾ ਆਪਾਂ ਵੀਰਾਂ ਤੋਂ ਲਈ ਆ, ਉਹਦੀ ਗਾਈ ਦੂਜਾ ਸੂਆ ਦੇ ਸੂਈ ਆ। ਚਲੋ ਥੋੜੀ ਲਸੇਰਾ ਬਣ ਕਰਕੇ ਕੋਈ ਭਾਵੇਂ ਤੀਜੇ ਮੰਨ ਲੇ, ਆਪਣੇ ਨੂੰ ਕੋਈ ਚੱਕਰ ਨਹੀਂ, ਵੈਸੇ ਫੇਸ ਫੂਸ ਦੂਜੇ ਦਾ।
ਹਾਂਜੀ ਹਾਂਜੀ, ਆ
ਤੇ ਇਹ ਸੂਈ ਜੇ ਕੱਲ ਦੀ।
ਕੱਲ ਦੀ ਸੂਈ ਆ,
ਹਾਂਜੀ, ਇਹਦੇ ਕੋਲ ਐ ਟਾਈਮ ਤੇ ਕੋਈ 12-13 ਕਿਲੋ ਬੋਲਾ ਹੋਊਗਾ, ਸਾਫ ਆਪਾਂ ਸਵੇਰੇ ਕਰਦੇ ਮਗਰ ਬੱਚਾ ਜੀ ਆਹ ਉਰਲਾ ਉਹ ਕਾਲਾ।
ਮਗਰ ਬੱਚਾ ਇਹਦੇ। ਲਓ ਜੀ ਮਗਰ ਬੱਚਾ ਹੈ, ਇਹ ਕੱਲ ਦੀ ਸੂਈ ਏ, ਦੂਜਾ ਸੂਆ, ਸੈਕਿੰਡ ਟਾਈਮਰ ਆ। ਬੋਲਾ ਕਿੰਨਾ? 13 ਕਿਲੋ,
13 ਕਿਲੋ ਭਾਈ
ਹਾਂਜੀ ਹਾਂਜੀ, ਬਿੱਲਾ ਨਾੜੂ ਜੋ
13 ਕਿਲੋ ਬੋਲਾ ਹੈ। ਬਾਕੀ ਸੂ ਸਵਾ ਦੇ ਵਿੱਚ ਆ, ਕਿਉਂਕਿ ਵਜਨ ਲੋਡ ਕਰਮ ਵਾਲੀ ਦਾ ਪੂਰਾ ਹੀ ਸੀਗਾ। ਚਲੋ ਸੂ ਸਵਾ ਕੇ ਇੱਕ ਵਾਰੀ ਪਸ਼ੂ ਥੋੜੀ ਜਿਹੀ ਤਹਿ ਤੂਜ ਆ ਜਾਂਦਾ, ਠੀਕ ਆ ਜੀ, ਤਹਿ ਲੱਗ ਜਾਂਦੀ ਆ, ਕਿਉਂਕਿ ਬਿਲਕੁਲ ਲੱਕਾ ਜਿਹਾ ਲਾ ਜਾਂਦੇ ਆ ਪਸ਼ੂ।
ਲੱਗ ਜਾਂਦੀ। ਹਾਂਜੀ,
ਕੋਈ 8-7 ਦਿਨਾਂ ਨੂੰ ਫੇਰ ਕਰਮ ਵਾਲੀ ਵਸੂਗੀ।
ਦੁੱਧ ਭਾਜੀ। ਚਲੋ ਆਪਾਂ ਗਰੰਟੀ ਨਹੀਂ ਦਿੰਦੇ, ਦੁੱਧ 20 ਕਿਲੋ ਵੱਛੀ ਦੇ ਦੂਗੀ।
20 ਕਿਲੋ ਭਰ ਦੂ। ਇਹਦੇ ਵਿੱਚ ਸਾਫ ਸੂਫ ਕੀਤੀ ਕੱਲ, ਕਰਮਾਂ ਵਾਲੀ ਕੋਈ ਲਾਂਗ ਨਹੀਂ ਫੁੱਟੀ, ਇੰਨੀ ਬਣੀ ਬਹੁਤ ਜ਼ਿਆਦੀ।
ਹਾਂ ਹਾਂ, ਚੰਗੀ ਆ ਵੈੜ। ਲਓ ਵੀ ਬੋਲਾ ਹੀ ਬੋਲਾ, ਅੱਜ ਦੂਜਾ ਦਿਨ ਆ, ਬੋਲਾ ਹੀ ਕਰਮ ਵਾਲੀ ਤਕਰੀਬਨ 13 ਕਿਲੋ ਬੋਲਾ ਲਈ ਫਿਰਦੀ ਆ।
ਹਾਂਜੀ,
ਤੇ ਥਣ ਬੜਾ ਸਵਾਦੀ ਆ, ਜਿਵੇਂ ਸਤਨਾਮ ਕਹਿੰਦਾ ਹੁੰਦਾ ਵੀ ਖਬਰਦਾਰੀ ਲੇਵਾ, ਉਹ ਗੱਲਬਾਤ ਆ।
ਇਹਦਾ ਵੇਖ ਲਓ, ਠੰਡੀ ਆ, ਕੋਈ ਤੋਂ
ਇੱਧਰ ਵੇਖੋ ਮੇਰਾ ਭਰਾ। ਹਾਂ
ਓਏ
ਬੰਦੇ ਦੀ ਪਰਵਾਹ ਨਹੀਂ, ਕੋਈ ਗੱਲਬਾਤ, ਬੱਚਾ ਸਾਹਮਣੇ ਨਾ ਤਾਂ ਟੱਪਦੀ।
ਆ
ਸੀਲ ਬਹੁਤ ਆ ਜੀ।
ਓਏ
ਬੱਚੇ ਦਾ ਕਰਕੇ ਕਰਦੀ, ਬੱਚੇ ਦਾ, ਬੱਚੇ ਦੇ ਲੈ ਜਾ।
ਕੋਈ ਨਹੀਂ, ਬੱਚੇ ਤੇ ਲੈ ਜਾਓ, ਬੱਚੇ ਤੇ ਲੈ ਜਾਓ, ਪਰਾਂ ਨੂੰ
ਬੱਚਾ ਸਾਹਮਣੇ ਨਾ, ਬੱਚੇ ਦਾ ਕਰਕੇ ਨਹੀਂ ਛੱਡਦੀ।
ਕਰਦੀ ਨਾ ਹੋਈ ਸਾਹਮਣੇ।
ਬੱਚੇ ਤੇ ਲੈ ਜਾਓ।
ਇਹਦੇ ਵੇਖੋ ਹੁਣ ਬੱਚੇ ਦੇ ਸਾਹਮਣੇ ਹੋ ਗਈ ਕਰਮਾਂ ਦੀ, ਕਿਤੇ ਗਾਂਹ ਪਛਾਣ ਹੋਊ, ਸਾਹਮਣੇ ਬੱਚਾ ਤਾਜ਼ੀ ਹੋਣਾ।
ਹਾਂ ਹਾਂ ਹਾਂ, ਨਹੀਂ ਬੱਚੇ ਤਾਂ ਫਿਰ ਕਰੂਗੀ ਅਕਸਰ, ਦਿਹਾੜੀ ਡੰਗ ਦਾ ਪਸ਼ੂ ਸੋਇਆ, ਇਹਨਾਂ ਦਾ ਤਮਾ ਕਰਦੀਆਂ ਨੇ ਵਹਿੜਾਂ। ਇਹ ਅਗਲੇ ਥਣਾਂ ਦੀ ਚੋਣ ਵੇਖ ਲਓ ਜੀ।
ਠੀਕ ਹੈ ਭਾਈ।
ਆਹ ਠੀਕ ਆ, ਇਹ ਮਗਰਲੇ ਥਣਾਂ ਦੀ ਮਾਰ ਦੇ ਧਾਰ। ਆਹ ਲੈ ਵੀ, ਇਹ ਮਗਰਲੇ ਥਣਾਂ ਦੀ ਚੁਆਈ ਵੇਖ ਲਓ, ਠੀਕ ਆ ਜੀ।
ਚਵਾਈ ਪੰਮੇ ਪਾਸ ਹੋਣੀ ਹੈ, ਚਵਾਈ ਦਾ ਕੋਈ ਲਾਮਾ।
ਬਸ ਠੀਕ ਹੈ, ਓਕੇ।
ਚੱਲ ਛੱਡ ਖੜਾ।
ਲਓ ਵੀ 13 ਕਿਲੋ ਬੌਲੇ ਤੋਂ ਸਟਾਰਟਿੰਗ ਕੀਤੀ ਆ, ਵੈੜ ਤੁਹਾਨੂੰ ਦਿਖਾ ਦਿੱਤੀ ਆ, ਵੱਛਾ ਮਗਰ ਆ, ਕੱਲ੍ਹ ਦੀ ਸੂਈ ਆ ਕਰਮਾਂ ਵਾਲੀ, ਠੀਕ ਆ ਜੀ। ਦੂਜਾ ਸੂਆ, ਸੋ ਪਾਡਾ ਪੂਡਾ ਚੰਗਾ ਕਰਮਾਂ ਵਾਲੀ ਦਾ, ਥੋੜਾ ਜਿਹਾ ਖਾਣ ਚਾਰੂ ਚੂਰੂ ਵੀ ਚੰਗੀ ਆ, ਕੱਲ ਨੂੰ ਫਿਰ ਭਰ ਜੂਗੀ, ਕਿਉਂ
ਨਸਲ ਵੇਖੋ ਭਾਈ ਕਿੱਡੀ ਹੈ ਕਰਮਾਂ ਦੀ।
ਹੋ ਜੂਗੀ ਤਾਂ ਸੂਸ ਆ ਜੇ ਬੱਚਾ ਵੇਖੋ ਕਿੱਡਾ ਪਲਿਆ ਦਿੱਤਾ।
2-4 ਦਿਨਾਂ ਨੂੰ ਫਿਰ ਸੈੱਟ ਹੋ ਜੂਗੀ। ਹਾਂ ਲੈ ਚਲੋ ਵੀਰੇ, ਠੀਕ ਆ।
ਅੱਜ ਨੂੰ ਪਾਣੀ ਮਾਰ ਦਿੰਦਾ।
ਉਹ ਲੈ
ਲਓ ਵੀ ਠੀਕ ਆ ਜੀ, ਚਵਾਈ ਵੇਖ ਲਈ ਆ, ਚਵਾਈ ਬਿਲਕੁਲ ਇੱਕ ਨੰਬਰ ਆ। ਕੋਈ ਭਰਾ ਇਹ ਬਿਲਕੁਲ ਆਨਲਾਈਨ ਵੀ ਮੰਗਾਉਣੀ ਆ ਕਿਸੇ ਵੀਰ ਨੇ, 100 ਕਿਲੋਮੀਟਰ ਤੱਕ ਪਹੁੰਚ ਵੀ ਹੋਣੀ ਉਸੇ ਰੇਟ ਦੇ ਵਿੱਚ। ਤੇ ਕੀ ਇਹਦਾ ਮੁੱਲ ਸਤਨਾਮ ਕਰਤਾ ਵੀਰ?
ਮੁੱਲ ਨਹੀਂ ਵੀਰ ਜੀ ਕਰਨਾ, ਆਪਾਂ 65,000 ਦੀ ਦੇ ਹੀ ਦੇਣੀ ਆ।
ਅੱਛਾ ਜੀ,
ਆਹ 65,000 ਦੀ ਮੁੱਲ ਨਹੀਂ ਆਪਾਂ ਕਰਨਾ। ਅਜੇ ਮੁੱਲ ਤਾਂ ਭਾਵੇਂ ਇਹੋ ਜਿਹਾ 70 ਕਰ ਲਈਏ, 72 ਕਰ ਲਈਏ।
65,000 ਦੀ ਆ
ਹਾਂ
ਕਰੀਏ ਮਾਨਤਾਨ
60,000 ਛੱਡ ਦਾਂਗੇ, 60 ਚੋਂ 1000 ਛੱਡ।
ਹੈ, ਇੱਕ ਘੱਟ 60 ਦੀ। ਲਓ ਵੀ ਇੱਕ ਘੱਟ 60 ਦੀ ਵੀਰਾਂ ਦਾ ਵੀ ਦੇ ਦਿਆਂਗੇ ਮਾਨਤਾਨ ਕਰਕੇ, ਲੈਸ 1000 ਘੱਟ 60 ਦੀ ਇਹ ਵੈੜ ਪਹੁੰਚੂਗੀ 100 ਕਿਲੋਮੀਟਰ ਤੱਕ।
ਪੂਰੀ ਜ਼ਿਆਦਾ ਚੰਗੀ ਵੀਰ ਜੀ, ਵੇਖੋ ਵਜਨ ਕਿੰਨਾ
20 ਕਿਲੋ ਵਾਲੀ ਆ ਭਾਈ, ਪਰ ਆਪਾਂ ਗਰੰਟੀ ਨਹੀਂ ਦਿੰਦੇ। ਹੁਣ 12-13 ਕਿਲੋ ਆਪਣੇ ਘਰੇ ਬੌਲਾ ਹੈ, ਕੱਲ ਦੀ ਸੂਈ, ਮੌਕੇ ਦੀ ਕਰਨੀ ਹੈ।
ਆਪਾਂ ਮੌਕੇ ਦੀ ਗੱਲ ਹੀ ਕਰਾਂਗੇ ਅੱਜ, ਕੱਲ ਨੂੰ ਉਹੀ ਨਾ ਵੀ ਕੋਈ ਸੇਵਾ ਕਰੇਗੀ ਤਾਂ 18 ਚੋਲੇ 20 ਚੋਲੇ, ਹਨਾ।
ਆਓ ਅਗਲੇ ਸੇਵਾ ਚ ਬੈਠਾ ਭਾਵੇਂ।
ਭਾਵੇਂ 25 ਵੀ ਚੋਲੇ ਤੇ ਭਾਵੇਂ 15 ਨਾ ਚੋਲੇ, ਮੁੜ ਕੇ ਆਪਾਂ ਨੂੰ ਤਾਂ ਨਹੀਂ ਨਾ ਕਹਿ ਸਕਦਾ ਵੀ।
ਬਸ ਜੀ ਬਸ। ਲਓ ਵੀ ਚਲੋ ਅੱਜ ਮੌਕੇ ਦੀ ਜਿੰਨੇ ਹੁਣ ਇਸ ਵਕਤ ਬੋਲ ਆ, ਉਹਨਾਂ ਮੁੱਲ ਮੰਗਿਆ ਗਿਆ, ਉਹਨਾਂ ਰੇਟ ਲਿਆ ਜਾਊਗਾ। ਕੱਲ ਨੂੰ ਖੇਚਲ ਚੰਗੀ ਕਰ ਲਓ ਮੇਰਾ ਵੀਰ, ਵਧਾ ਲਓਗੇ। ਆਹ ਵੈੜ ਆਪਣੇ ਕੋਲ ਵੀਰ ਸਤਨਾਮ ਕਿੰਨਵੇਂ ਸੂਏ ਆ?
ਇਹ ਦੂਜਾ ਸੂਆ ਹੋਣਾ ਜੀ ਵੀਰ ਜੀ, 6 ਦੰਦ ਆ ਜੀ।
ਓਕੇ।
ਹਾਂ
ਲਓ ਜੀ ਦੂਜਾ ਸੂਆ, 6 ਦੰਦ ਛਿੱਗੀ ਵੈੜ ਆ।
ਪਰਸੋਂ ਦੀ ਸੂਈ ਆ, ਉਰਲਾ ਬੱਚਾ ਜਿਹਾ ਡੱਬਾ
ਆਹ ਡੱਬਾ ਜਿਹੜਾ ਵੱਛਾ ਇਸੇ ਵੈੜ ਦਾ ਹੀ ਆ, ਪਰਸੋਂ ਦੀ ਸੂਈ ਆ, ਦੂਜਾ ਸੂਆ ਛਿੱਗੀ ਵੈੜ ਤੁਹਾਨੂੰ ਦਿਖਾ ਰਹੇ ਆ। ਆਹ ਵੇਖੋ, ਹੁਣ ਜਾਣ ਦੇ ਬੱਚੇ ਤੇ ਆ ਜਾਣ ਦੇ ਕੋਈ,
ਦੰਦ ਵਿਖਾਈ ਨਾਲੇ।
ਇੱਕ ਬੱਚਾ ਵੇਖ ਲਓ।
ਹਾਂ ਵਿਖਾ ਦਿਓ ਬੱਚੇ ਨੂੰ, ਕੋਈ ਗੱਲ ਨਹੀਂ। ਤੇ ਇਸ ਵਕਤ ਸਤਨਾਮ ਵੀਰ 12-13 ਕਿਲੋ ਬੋਲੇ ਬੋਲਾ ਹੈ, ਥਣ ਗੁੱਲ ਬਹੁਤ ਵਧੀਆ, ਮੋਟਾ ਥਣ ਲੱਗਾ ਕਰਮ ਵਾਲੀ ਨੂੰ।
ਇਹਦੇ ਕੋਲ 12-13 ਕਿਲੋ ਬੋਲਾ ਤਿਆਰ ਹੋਊਗਾ ਜੀ। ਹਾਂਜੀ ਹਾਂਜੀ।
ਆਹ ਦੇਖੋ ਜੀ,
ਚੰਨਾ ਆਹ ਚੱਪਾ ਜਿਹਾ ਫੱਲਾ ਧਾਰਾ ਮਾਰ ਦੇ, ਦੁੱਧ ਥੱਲੇ ਮਾਰ।
ਲੇਵੇ ਲੂਵੇ ਦੀ ਐ ਸਾਫ ਪੱਤਰ ਦੀ ਤੇ ਚੋਣ ਵੀ ਇੱਕ ਨੰਬਰ ਦੀ।
ਆਹ
ਆਵੇ ਭਾਈ ਦੰਦਾਂ ਜਾਂ ਨਾਲੇ ਵੇਖ ਲਓ।
ਦੰਦ ਵਿਖਾ ਦੀ।
ਨੇ ਵਿਖਾ ਦਿਓ, ਵਿਖਾ ਦਿਓ।
ਆ ਵੇਖੋ ਆ ਕੰਨੀਆਂ ਖੜੀਆਂ ਜੀ।
ਕੰਨੀਆਂ ਖਲੋਤੀਆਂ ਨੇ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਆਹ ਛੇਕ ਦੇ ਬਰਾਬਰ ਕਰਦੀ ਪਈ ਆ, ਸੋ ਕੰਨੀਆਂ ਖੜੀਆਂ ਨੇ, ਠੀਕ ਆ ਜੀ। 12-13 ਕਿਲੋ ਬੋਲੇ ਤੋਂ ਸਟਾਰਟਿੰਗ ਆ।
ਧੀਰੀ ਧੂਰੀ ਬਹੁਤ ਆ ਭਾਈ, ਇਹ ਨਹੀਂ ਵੀ ਇੱਕ ਨੂੰ ਹੱਥ ਲਾ ਕੇ ਤੇ ਦੂਜੀਆਂ ਦੇ ਪਛਾਣ ਜਾਂਗੇ।
ਹਾਂ ਪਿੰਡੇ ਪੁੰਡੇ ਦੀ ਸਾਫ ਆ। ਬਾਕੀ ਆਹ ਵੇਖੋ, ਆਹ ਦੇਖੋ ਜੀ, ਜਿੱਦਾਂ ਮਰਜ਼ੀ ਖਿਲਾਰ ਕੇ ਤਸੱਲੀਆਂ ਕਰੀ ਚਲੋ, ਠੀਕ ਆ ਜੀ।
ਠੰਡਾ ਮਾਲ, ਠੰਡਾ ਜਿੱਦਾਂ ਮਰਜ਼ੀ ਕੋਈ ਗੱਲ। ਉਹ ਧਾਰਾਂ ਦਾ ਥੋੜਾ ਆਪਾਂ ਤਾਂ ਸੰਕੋਚ ਕਰਦੇ ਵੀਰ ਨਾਲ ਵੀ ਥੋੜਾ ਥੱਲੇ ਮਤਲਬ ਸਮੁੰਦਰ ਆ ਤੇ ਨਾ ਥੱਲੇ ਧਾਰਾਂ ਮਾਰਿਆ ਕਰੋ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ ਉਦਾਂ ਤੇ ਆਪਾਂ ਹੁਣ ਭਾਵੇਂ ਸਾਰੇ ਭੁੰਜੇ ਮਾਰੀ ਜੇ, ਮਾਲ ਠੰਡਾ ਹੋਊਗਾ, ਠੰਡੇ ਦੀ ਆਪਣੀ
ਆ
ਵੇਖ ਲਓ ਭਾਈ, ਇਹਦਾ ਬੱਚਾ ਵੀ ਆਓ ਉੱਥੇ ਬੱਚਾ ਕਰਮ ਵਾਲੀ, ਚਲੋ ਥੋੜਾ ਜਿਹਾ ਕਰਦੀ, ਵੇਖ ਲਓ ਜਿੱਥੇ ਮਰਜ਼ੀ ਖਿਲਾਰ ਲਓ।
ਗਰੰਟੀ ਹੋਊਗੀ।
ਆਵੇ
ਨਹੀਂ ਨਹੀਂ, ਥਣ ਗੋਲ ਚੰਗਾ।
ਹਾਂ
ਹੁਣ ਇਦੋਂ ਬਾਅਦ ਤਾਂ ਤਸੱਲੀ ਕੀ ਆ, ਹਨਾ।
ਹਾਂਜੀ ਹਾਂਜੀ।
ਮੱਝਾਂ ਵਾਲੇ ਥਣ ਲੱਗਾ ਕਰਮ ਵਾਲੀ ਨੂੰ।
ਔਰ ਦੇ ਥਾਂ ਤੇ ਨਾ ਦੰਦ ਮਾਰਿਆ ਨੇ।
ਹਾਂ, ਆਹ ਲਓ ਜੀ, ਆਹ ਮਗਰਲੇ ਥਣਾਂ ਦੀ ਚੋਣ ਆ ਜੀ। ਇਹ ਧਾਰਾਂ ਮਾਰ ਕੇ ਵਿਖਾ ਦਈਏ ਸਤਨਾਮ ਅਗਲੇ ਨੂੰ, ਇੰਨੀ ਕੁ ਤਸੱਲੀ ਦੀ ਭੂਰ ਛੱਟਾ ਦਾ ਨਹੀਂਗਾ ਕੋਈ।
ਭੂਰ ਛੱਡੇ ਨਾਲ ਸੀਲ ਸੂਲ ਚ ਪਾਇਆ, ਚਲੋ ਉਦਾਂ ਦੀ ਆਪਣੀ ਗਰੰਟੀ ਹੁੰਦੀ ਆ, ਫਿਰ ਵੀ ਚਲੋ ਅਗਲੇ ਦਾ ਮਨ ਠੰਡਾ ਇਹਦਾ।
ਆ ਬਸ ਬਸ। ਲਓ ਵੀ ਇਹ ਨਹੀਂ ਹੈਗਾ ਵੀ ਛਟਾਕਲ ਜੀ ਆ ਵੀ ਇੰਨੇ ਚਿਰ 'ਚ ਤਾਂ ਕਈ ਵਾਰ ਲੱਤਾਂ ਹੀ ਚੱਲ ਜਾਂਦੀਆਂ ਨੇ, ਜਿਵੇਂ ਬਿਲਕੁਲ ਆਂਦੇ ਵੀ ਇੱਕ 47 ਦੇ ਵਿੱਚੋਂ ਬ੍ਰੈਕਟ ਨਿਕਲਦੇ ਆ।
ਹਾਂ, ਨਾ ਨਾ, ਹਾਂ ਹਾਂ, ਆ ਵੇਖ ਲਓ ਕਿਤਨਾ ਵੱਛੀ ਐ, ਫਾਨਿਆਂ ਨੂੰ ਥਣ ਕਰਦੇ ਆ ਗਈ ਜੀ।
ਆ
ਆ ਵੇਖੋ ਹੁਣ।
ਪਸੰਤੀ ਵੇਖ ਲਓ ਉਸੇ ਵੇਲੇ ਕਰਮ ਵਾਲੀ ਹੁੰਦਾ।
ਆ ਨਹੀਂ ਪਸੰਦ ਪਈ ਆ, ਠੀਕ ਆ, ਠੀਕ ਆ। ਲਓ ਵੀ ਇਹ 12-13 ਕਿਲੋ ਬੋਲਾ ਅੱਜ ਦੀ ਘੜੀ, ਤੀਜਾ ਦਿਨ ਹੋਇਆ ਸੂਈ ਨੂੰ, ਠੀਕ ਆ।
ਹਾਂਜੀ ਹਾਂਜੀ,
ਤੇ ਦੂਜਾ ਸੂਆ ਇਹ ਵੈੜ ਤੁਹਾਨੂੰ ਦਿਖਾ ਦਿੱਤੀ ਆਪਾਂ।
ਵੇਖੋ ਥਣ ਕਿਹੜੇ ਵਿੱਚ
ਥਣ ਵੇਖੋ ਭਾਈ, ਨਾਲੇ ਸੁਨੱਖੀ ਵੇਖੋ ਕਰਮ।
ਹਾਂ ਲੈ ਵੀ ਨਹੀਂ ਸੋਹਣਾ ਵਾਈਟ ਫੇਸ ਆ, ਸੋ ਛਿੱਗੀ ਵੈੜ ਹੈ।
ਐ ਕਿ ਸਾਨੂੰ ਨੌਕਰੀਆਂ ਘੋੜੀਆਂ ਵੱਜੀਆਂ ਐ ਕਿ ਮੈਂ ਨੌਕਰੀਆਂ ਘੋੜੀਆਂ ਵੱਜੀਆਂ।
ਆ ਨੌਕਰੀਆਂ ਘੋੜੀਆਂ ਨਹੀਂ, ਚੰਗੇ ਡਿਜ਼ਾਈਨ ਜੂਨ ਚੰਗੇ ਆ ਵੈੜਾਂ ਦੇ, ਰੰਗ ਬਾਜ ਆ।
ਨਾਲੇ ਵੀਰ ਜੀ ਨਵਾਂ ਮਾਲ ਉਮਰ ਵਾਲਾ ਦੰਦਾਂ ਦੇ ਵਿੱਚ ਹੈ ਜੀ।
ਹਾਂ, ਸੋ ਇਹ ਦੋਸਤੋ ਕੰਨੀਆਂ ਖਲੋਤੀਆਂ ਨੇ ਕਰਮ ਵਾਲੀ ਦੀਆਂ, ਛੇਕ ਦੇ ਜੇ ਬਰਾਬਰ ਕਰਦੀ ਪਈ ਆ ਜਾਂ ਕਰ ਗਈ ਸਮਝ ਲਓ, ਜਾਂ ਥੋੜੇ ਬਹੁਤੀ ਕਸਰਾ ਵੀ ਕਰਦੀ ਪਈ ਆ, ਠੀਕ ਆ। ਤੇ ਵੈੜ ਤੁਹਾਨੂੰ ਇਹ ਵੀ ਜਾਇਜ਼ ਰੇਟ ਦੇ ਵਿੱਚ ਮਿਲ ਜਾਣੀ ਆ। ਵੱਛਾ ਮਗਰ ਤੁਹਾਨੂੰ ਦਿਖਾ ਦਿੱਤਾ, ਬਾਕੀ ਕੋਈ ਪਾਈਆ ਖੰਡ ਭਰਾ ਕੇ ਦੁੱਧ ਵੀ ਤੁਹਾਨੂੰ ਦਿਖਾ ਦਿੱਤਾ।
ਹਾਂਜੀ
ਲੈ ਵੀ ਸਤਨਾਮ, ਇਹਦਾ ਮੁੱਲ ਵੀਰੇ ਦੱਸ ਕੀ ਕਰਦਾ?
ਵੀਰ ਜੀ, ਵੱਛੀ ਤੇ ਵੀ 60,000 ਰੁਪਏ ਦੀ ਆ, ਕਿਉਂ ਵਜਨ ਵਾਲੀ ਆ।
ਆ
ਚਲੋ ਹੁਣ ਸੂਸ ਆ ਜਾਏ, ਲੰਮਾ ਵਜਨ ਵੇਖ ਲਓ ਕਿੰਨਾ ਬੈਠਦਾ ਤੇ ਆਪਾਂ ਕੋਈ ਲੰਮਾ ਚੌੜਾ ਕੰਮ ਨਹੀਂ, 55,000 ਦੀ ਦੇ ਦੇਣੀ ਆ, ਛੋਟਾ ਛੋਟਾ ਹੀ ਕੰਮ ਰੱਖਣਾ ਜੀ।
ਨਾ 52 ਦੀ, 55 ਦੀ
55 ਦੀ। ਹਾਂਜੀ, 55 ਦੀ ਦੇ।
50 ਦੀ ਦਈਏ ਭਾਈ, 50 ਪੂਰੇ ਦੀ।
ਹੈ। ਵੇਖ ਲਾ ਮਾਨ ਤੇਰਾ ਹੈ।
ਉਹ ਆਪਾਂ ਸਾਰੇ ਕਿ ਪੰਜ ਦੀ ਸੌ ਹੀ ਖਾਧੀ।
ਪੰਜ ਦੀ ਯਾਰ ਕਿ 6 ਹੋ ਗਿਆ
6 ਹੋ ਗਿਆ ਕਿ
ਯਾਰ, ਕੀ 6000 ਘਟ ਗਿਆ,
56 ਦਾ ਕਿੱਥੇ 6 ਉਤਲਾ 6 ਢਾਤਾ ਮੁੰਡੇ ਨੇ ਫੜ ਕੇ।
6 ਡਾਤਾ 500, ਚਲ ਹੋਰ ਛੱਡ ਦਾਂਗੇ ਭਾਈ।
ਵੇਖ ਲਾ ਉਹਦੇ ਨਾਲ ਵੇਖ ਕਰਦੇ ਮਿਹਰਬਾਨੀ
ਨਹੀਂ
ਨਹੀਂ ਨਹੀਂ,
ਹੋਰ ਹੈ।
ਹੁਣ 500 ਛੱਡਤਾ ਭਾਈ, ਹੁਣ ਕੁਛ ਨਹੀਂ ਬੱਲੇ।
ਨਹੀਂ ਨਹੀਂ, ਕੋਈ ਸਿਆਣੇ ਅਸੀਂ ਵੀ ਤੁਰੇ ਫਿਰਦੇ ਆ
49.5 ਦੀ
ਤੇ ਹੋਰ ਸਵੇਰ ਦੇ ਨਵਾ ਨਵਾ ਕੇ ਲਸ਼ਕਾ ਲਸ਼ਕਾ ਕੇ ਅੰਬੇ ਪਏ ਆ।
ਸਾਨੂੰ ਵੀ।
ਤਰ੍ਹਾਂ ਹੀ ਆ। ਲਓ ਵੀ ਇਹ 49,500 ਦੀ ਵੈੜ ਮਿਲ ਜੂਗੀ, ਠੀਕ ਆ। ਬਾਕੀ ਵੈੜ ਚੰਗੀ ਹੈ, ਚੋਣ ਚਾਣ ਦੀ ਸਾਫ ਸੁਥਰੀ ਆ। ਇੱਧਰ ਅੱਗੇ ਇੱਕ ਹੋਰ ਤੋਹਫਾ ਵਿਖਾਈਏ ਤੁਹਾਨੂੰ, ਸਾਹੀਵਾਲ ਦੂਜਾ ਸੂਆ ਗੱਭਣ ਵੈੜ ਏ।
ਇਹ ਸਾਹੀਵਾਲ ਆ ਗਿਆ ਜੀ ਦੂਜਾ ਸੂਆ। ਵੇਖੋ ਬਰਫ ਬਰਫ
ਠੰਡੀ ਵੇਖੋ ਭਾਜੀ,
ਲਓ ਵੀ ਆ ਬਰਫ ਹੀ ਆ, ਜਿਵੇਂ ਇਹਨਾਂ ਦਿਨਾਂ ਦੇ ਵਿੱਚੋਂ ਫਰਿੱਜ ਚੋਂ ਕੱਢੀ ਦੀ ਨਾ ਬਰਫ
ਬਰਫ ਬਰਫ।
ਆਵੇ
ਆਹ ਪਰਵਾਹ ਹੀ ਨਹੀਂ ਤੇ ਏਦਾਂ ਏਦਾਂ ਦਿੱਪੀ ਬਿਨਾ ਮਤਲਬ ਕੋਈ ਵੰਗਾ ਨਹੀਂ, ਏਦਾਂ ਹੀ।
ਆ। ਲਓ ਵੀ, ਹਾਂ ਹਾਂ, ਲਓ ਵੀ ਠੀਕ ਆ ਜੀ।
ਸੁਨੱਖੀ ਵੇਖੋ ਭਾਜੀ, ਇਹ ਵੀ ਕਰਮਾਂ ਦੀ
ਦੂਜਾ ਸੂਆ ਵੈੜ ਤੁਹਾਨੂੰ ਦਿਖਾ ਰਹੇ ਆ ਭਰਾਵਾਂ ਨੂੰ। Cross breed, Sahiwal cross breed ਦੇ ਵਿੱਚ ਆ, ਲਾਲ ਰੰਗ ਆ, ਦੇਸੀ ਗੋੜੀ ਆ, ਬਿਲਕੁਲ ਦੇਸੀ ਗੁੜ ਵਰਗਾ, ਠੀਕ ਆ ਜੀ।
ਮਾਲ ਵੀ ਸਾਰਾ ਵੇਖ ਲਓ, ਪੂਰਾ ਫੁੱਲ ਲੋਡ ਵਾਲਾ ਕੋਈ ਲੱਸਾ ਵਾਲਾ।
ਆਹ ਦੇਖੋ,
ਹਾਲੇ ਦਿਨ ਨੇ 6-7 ਲੈਣੇ, ਪੂਰੀ ਫੁੱਲ ਬਣੂ।
ਬਣੂ ਬੜੀ ਭਾਈ।
ਇਹ ਆਈ ਵੀ ਕਰਮ ਵਾਲੀ ਹੁਣੇ ਹੀ ਆ, ਅੱਧਾ ਘੰਟਾ ਹੀ ਹੋਇਆ ਇਹਨੂੰ।
ਆ ਤੁਹਾਡੇ ਸਾਹਮਣੇ ਉਤਰੀ ਆਈ।
ਇਹ ਹੁਣੇ ਹੁਣੇ ਨੇ ਵਿਜ਼ਿਟ ਕੀਤੀ ਆ, ਹੁਣੇ ਹੁਣੇ ਲੈਂਡ ਹੋਈ ਆ। ਆਹ ਦੇਖੋ, ਹਾਂ, ਹਾਈਟ ਦੀ ਮੀਡੀਅਮ ਆ, ਬਾਕੀ ਥਣ ਥੁਣ ਕਰਮ ਵਾਲੀ
ਹਾਂਜੀ ਹਾਂਜੀ,
ਆ ਵੇਖੋ ਭਾਈ,
ਦਾ ਸਾਫ ਸੁਥਰਾ, ਕੋਈ ਫੋੜ ਛਾਂਗ ਨਹੀਂ ਕਿ ਮਤਲਬ ਕੋਈ ਬੱਚਾ ਬੁੱਚਾ ਨਹੀਂ ਲੱਗਾਗਾ, ਚਾਰੇ ਥਣ ਤੇ ਲੇਵੇ ਦੇ ਵਿੱਚ ਢਿੱਲ ਵੀ ਕਾਫੀ ਆ, ਲੜਾ ਲੁੜਾ ਕਾਫੀ ਆ।
ਸਾਹ ਬਹੁਤ ਆ ਜੀ।
ਲੈ ਜੂ ਵੀਰ ਅਜੇ 5-4 ਦਿਨ।
5-4 ਦਿਨ ਕੱਢ ਜਾਣੇ ਹਲੇ ਉਹਦੇ ਪੰਜ।
ਲਓ ਜੀ, 5-4 ਕੁ ਦਿਨ ਹਜੇ ਆਰਾਮ ਨਾਲ ਕੱਢ ਜੂਗੀ, ਠੀਕ ਆ। ਕਿਉਂ ਲੜ ਲੁੜ ਕਾਫੀ ਆ ਥੱਲੇ, ਬੈਕ ਸਾਈਡ ਤੁਸੀਂ ਵੇਖ ਲਓ ਇੱਕ ਵਾਰੀ।
ਬਣੂ ਬੜੀ ਭਾਈ। ਇੱਧਰ ਵੇਖੋ, ਇੱਧਰ ਵੇਖੋ ਕਿੰਨੇ ਢਿੱਲਾਂ ਕਰਮ ਵਾਲੀ ਦੀ।
ਝੋਲਾ ਬੜਾ ਪਾਣੀ ਬਹੁਤ ਜ਼ਿਆਦਾ।
ਕਰੋ ਠੀਕ ਹੈ।
ਠੰਡੀ ਬਹੁਤੀ ਆ ਬਾਈ, ਠੰਡੀ ਠੰਡੀ ਵੱਲੋਂ ਮੰਨਣਾ ਪਊਗਾ। ਇਧਰ ਦੇਖੋ, ਨਹੀਂ ਸ਼ਾਹੀ ਹਾਲ ਦੀਆਂ ਗਰਮ ਹੁੰਦੀਆਂ, ਵੇਖ ਲੋ ਕਿਤੇ ਕਰਮ ਵਾਲੀ ਲੱਤ ਲਾਉਂਦੀ।
ਹਾਂ, ਵੀ ਇਹਨੇ ਚਿਰ ਤਾਂ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਜਾਣਾ ਸੀ ਹੈ।
ਪਰਵਾਹ ਹੀ ਠੰਡੀ ਬਹੁਤ। ਲੋਕਾ ਆਖਦੇ ਹੋਰ
ਜਿੱਦਾਂ ਮਰਜ਼ੀ ਬੈਠੇ ਕਰੋ ਲੈ।
ਹਾਂ, ਨਹੀਂ ਨਹੀਂ, ਸੀਲ ਆ ਪਾਉ, ਠੀਕ ਆ।
ਸੀਲ ਬਹੁਤ ਆ ਜੀ।
ਵੀਰ ਸਤਨਾਮ, ਦੇ ਦਈਏ ਕਿੰਨੇ ਦੀ? ਤੋਹਫਾ ਚੱਲ ਸ਼ਾਇਦ ਤੋਹਫਾ, ਮੁੱਲ ਵੀ ਆਪਾਂ ਭੈਣ ਭਰਾਵਾਂ ਨੂੰ ਤੋਹਫਾ ਹੀ ਦੇਣਾ ਹੁਣ।
ਮੁੱਲ ਦੇ ਵੀਰ ਜੀ ਇਹ ਜਿੰਨੀ ਠੰਡੀ ਭਾਵੇਂ ਉਸ ਹਿਸਾਬ ਨਾਲ ਸ਼ਾਹੀ ਵਾਲੇ ਹਿਸਾਬ ਨਾਲ ਡਿਮਾਂਡ ਵਾਲੀ ਭਾਵੇਂ 55 ਹੀ ਕਰ ਲਈਏ।
ਆਹ
ਤੁਸੀਂ ਵੇਚ ਦਿਓ ਜਿੰਨੇ ਦੀ ਵੇਚਣੀ ਹੈ।
ਕਰ ਦਈਏ ਮਾਨਤਾਨ।
ਚੱਲ ਇਹਨੂੰ ਪੁੱਛੋ ਫਿਰ ਮੈਂ ਕਰੂੰਗਾ।
ਆ ਫੇਰ ਤੂੰ ਕਰੀ, ਫਿਰ ਮੈਂ ਕਰੂੰਗਾ।
ਤੁਸੀਂ ਕਰ ਦਿਓ।
ਪਹਿਲਾਂ ਫਿਰ ਤੂੰ ਕਰੀ, ਫਿਰ ਮੈਂ ਕਰੂੰਗਾ। ਚੱਲ
ਚਲੋ ਪੂਰੇ 50,000 ਦੀ।
ਪੂਰੇ 50,000 ਦੀ ਬੋਲਦੇ ਮੇਰਾ ਭਰਾ।
ਚੱਲ ਹੁਣ ਤੁਸੀਂ ਵੀ ਦੱਸ ਦਿਓ ਮਾੜਾ ਜਿਹਾ ਬਾਅਦ ਚ।
ਮੈਂ ਬਾਅਦ ਚ ਦੱਸ ਦੂੰਗਾ, ਬਾਅਦ ਚ ਦੱਸ ਦੂੰਗਾ।
ਚੱਲ 43 ਦੀ ਦੇ ਦਿਆਂਗੇ ਭਾਈ, 43,000 ਦੀ,
ਹੈਂ, 43,000 ਦੀ,
ਓਏ ਆਹੋ ਮਾਮਾ 7000 ਰੁਪਈਆ ਏਦਾਂ ਨਾ ਕਰਿਆ ਕਰੀਏ।
43 ਦੀ।
43 ਦੀ।
ਹਾਂਜੀ,
ਦੋਸਤੋ ਰਹੀ ਗੱਲ ਹੁਣ ਆਪਣੇ ਤੇ, ਇਹ ਸਿਰਫ 40,000 ਦੀ। ਵੀਰ ਸਤਨਾਮ ਸਿੰਘ ਮੇਰੇ ਵਾਲਾ ਵੇਖ ਲਾ ਵੀ 40,000 ਦੀ ਜਾਣ ਦਈਏ।
ਚਲੋ ਕੋਈ ਗੱਲ ਨਹੀਂ, ਚਲੋ ਜੋ ਤੁਸੀਂ ਆਤਾ ਕੋਈ ਪਰਵਾਹ।
ਲਓ ਵੀ 40,000 ਦੀ।
ਚੱਲ 500 ਹੋਰ ਛੱਡ ਦਾਂਗੇ,
ਲੈ ਹਜੇ ਵੀ ਕਸਰ ਹੈਗੀ ਸੀ।
ਮਾਮਾ ਜ਼ਿਆਦਾ
39 ਦੀ ਦੇ ਦਾਂਗੇ ਐਂਡ ਐਂਡ।
ਲੈ ਵੀ 39,000 ਦੀ,
ਐਡੀ ਠੰਡੀ ਮਿਲਣੀ ਨਹੀਂ 39 ਦੀ।
ਬਾਨੀ ਬੜੀ ਬਾਈ, ਦੁੱਧ ਵੀ 12 13 ਕਿਲੋ ਦੇ ਦੂ ਕਰਮ ਵਾਲੀ।
39,000 ਦੀ ਇਹ ਮੇਰੇ ਭਰਾਵਾਂ ਨੂੰ ਮਿਲ ਜਾਣੀ ਹੈ ਬੈਠ, ਤੁਸੀਂ ਵੇਖ ਲਓ।
ਵੇਖੋ ਧੀਰੀ ਕਿੱਡੀ ਆ ਕਰਮ ਵਾਲੀ, ਬਹੁਤ ਹੀ ਯਾਰੀ ਲੈ।
ਇਹ ਤੋਂ ਬਾਅਦ ਹੁਣ ਸੀਲ ਸਾਊ ਪੁਣਾ ਚਲੋ ਆਪਾਂ ਵਿਖਾ ਨਹੀਂ ਸਕਦੇ।
ਬਰੀਡ ਬੜੀ ਆ ਜੀ, ਬਰੀਡ ਵੀ ਪੂਰੀ ਫੁੱਲ ਬਰੀਡ ਆ।
ਆ ਨਸਲ ਜਾਤ ਆ, ਵੈੜ ਚੰਗੀ ਆ, ਮੇਰੇ ਭਰਾ ਬੜੇ ਡਿਮਾਂਡ ਕਰਦੇ ਆ। ਛੋਟਾ ਪਰਿਵਾਰ ਆ ਜਿਹੜੇ ਵੀਰਾਂ ਦਾ, ਜ਼ਿਆਦਾ ਨਹੀਂ ਕਵਾਂਗੇ। ਦੁੱਧ ਨੇ ਕਰਮ ਵਾਲੇ ਦੇ ਫਿਰ ਵੀ 9 10 10 11 12 ਲੀਟਰ ਚਵਾਈ ਜਾਂਦੀ।
ਦਈ ਨਾ 10 12 ਕਿਲੋ ਆਰਾਮ ਨਾਲ ਦਈ ਜਾਣਾ।
12 ਕਿਲੋ ਦੇ ਦੂਗੀ ਭਾਈ, ਬਾਨਾ ਬੜੀ ਆ ਨਾ।
ਹਾਂ, ਦੁੱਧ ਕਰਮ ਵਾਲੀ ਵੱਟ ਕੱਢੀ ਜਾਊਗੀ। ਚਲੋ ਇੰਨੇ ਚ ਆਉਂਦਾ ਵੀ ਕੀ ਆ।
ਚਲੋ ਆਪਾਂ ਗੱਭਣ ਡੰਗਰ ਦੀ ਵੀਰ ਜੀ ਦੁੱਧ ਦੀ ਗਰੰਟੀ ਨਹੀਂ, ਆਪਾਂ ਥਣ ਵਿਖਾਵਾਂਗੇ, ਵੈਸੇ ਆਪਾਂ ਗਰੰਟੀ ਨਹੀਂ ਦਿੰਦੇ।
ਥਣ ਵੇਖੋ ਕਿਹੜਾ
ਹਾਂ ਹਾਂ
ਜਾਂ ਕੋਈ ਭੈਣ ਭਰਾ ਦੀ ਸਮਝ ਨਾ ਲਵੇ, ਭਾਵੇਂ ਕੋਈ 12 ਚੋਲੇ ਭਾਵੇਂ ਕੋਈ 10 ਚੋਲੇ ਜੀ।
ਕਿਹੜਾ ਲੱਗਾ
ਹਾਂ,
ਬਾਈ, ਛੜਾ ਥੋੜਾ ਮਾਰੂਗੀ ਵੀ ਛੜਾ ਮਾਰੂਗੀ ਕਰਮ ਵਾਲੀ ਵੇਖੋ।
ਠੀਕ ਆ ਵੀਰੇ, ਠੀਕ ਆ, ਠੀਕ ਆ। ਲੈ ਵੀ ਅੱਗੇ ਅੱਗੇ ਵੀਰ ਸਤਨਾਮ, ਅੱਗੇ ਆਪਣੇ ਕੋਲ ਜਰਸੀ ਆ ਗਈ ਆ।
ਫੜ ਲਾ ਠੀਕ ਜਰਸੀ ਆ ਗਈ ਵੀਰ ਜੀ, ਇਹ ਵੀ 6 ਦੰਦ ਆ ਜੀ।
6 ਦੰਦਾਂ ਪਿਓਰ ਹਨਾ ਵੀ ਕੰਨੀਆਂ ਚਲੋ ਇਹਦੀਆਂ ਵੀ ਖਲੋਤੀਆਂ ਮਤਲਬ।
ਕੰਨੀਆਂ ਭਾਵੇਂ ਬਰਾਬਰ ਕਰਨ ਦੂਜੀਆਂ ਆਪਣੇ ਜਵਾਬ ਭਾਵੇਂ। ਹਾਂ
ਲਓ ਵੀ ਕੰਨੀਆਂ ਇਹਦੀਆਂ ਵੀ ਖਲੋਤੀਆਂ ਨੇ, ਦੁੱਧ ਦੰਦ ਆ ਕਰਮ ਵਾਲੀ ਦੀਆਂ। ਇਹ ਵੀ ਆਪਾਂ ਤੁਹਾਨੂੰ ਚੈੱਕ ਕਰਾ ਦਾਂਗੇ। ਕਦੋਂ ਦੀ ਸੂਈ ਏ?
ਇਹਨੂੰ ਸੂਈ ਨੂੰ ਹੋ ਗਿਆ 8-9 ਦਿਨ ਹੋ ਗਏ, 10 ਦਿਨ ਹੋ ਗਏ ਜੀ।
ਲਓ ਜੀ 8-9 ਦਿਨ, ਹੱਦ 10 ਕੁ ਦਿਨ ਦਾ ਸਮਾਂ ਹੋ ਗਿਆ।
15 ਕਿਲੋ ਦੁੱਧ ਵੀਰ ਜੀ ਦੇ ਕੋਲ ਤਿਆਰ, ਜਿਹੜਾ ਕੋਈ ਭੈਣ ਭਰਾ ਮਰਜ਼ੀ ਆਦਾ ਕੰਡਾ ਲੈ ਕੇ ਆ ਜੀ।
ਇਹ 15 ਕਿਲੋ, 15
15 ਕਿਲੋ ਚਵਾ ਕੇ ਦਵਾਂਗੇ।
ਓਏ ਸਾਹਮਣੇ ਬੰਦੇ ਬੱਚੀ, ਸਾਹਮਣੇ
ਕਿਲੋ ਦੁੱਧ,
ਹਾਂ ਮੈਂ
ਬੰਦੇ
15 ਕਿਲੋ ਦੁੱਧ ਚੁਬਾ ਕੇ ਜਿਹੜਾ ਇਹਦੇ ਥੱਲੇ ਹੁਣ।
ਥੱਲੇ
ਲੀਟਰ ਲਿਆ ਨਾਲੇ।
ਮਗਰ ਵੱਛੀ ਕੇ ਬੱਛਾ
ਮਗਰ ਵੱਛੀ ਗੇਅਰ ਗੇਅਰ ਆ
ਵੇਖੋ ਬਾਈ ਜਰਸੀ
ਆ?
ਗਰਲੈਂਡੋ ਗਰਲੈਂਡੋ ਵੱਛੀ
ਬੱਲੇ ਬੱਲੇ, ਉਹ ਕੱਲੀ ਵੱਛੀ 45,000 ਦੀ ਏ।
ਗਲਾਲਾ ਲੀਟਰ ਫੜਾਈ।
45 ਦੀ ਆ।
ਆ ਦੇਖੋ,
ਮੈਂ ਨਾ ਗੱਲ
ਵੈਸੇ ਸਤਨਾਮ ਸਿੰਘ ਵਾਟੀ ਨਿਕਲੇ ਪਏ ਸੀ, ਇਧਰ ਮੌਜ ਬਣ ਗਈ ਨਹੀਂ ਹੈ।
ਹਾਂ ਮਹਾਰਾਜ ਨੇ ਕਿਰਪਾ ਕਰਤੀ, ਠੰਡਾ ਆ ਗਿਆ।
ਆ ਵੇਖ ਲਾ।
ਭਾਈ ਲੀਟਰ ਜਿਹਾ ਫੜਾ ਮੈਨੂੰ ਥੱਲੇ ਧਰਨਾ।
ਲਓ ਵੀ ਠੀਕ ਆ ਜੀ। ਸੋ ਕਰਮ ਵਾਲੀ ਦੀ ਵਾਰੀ ਆਈ ਤਾਂ ਮੌਸਮ ਵੀ ਠੰਡਾ ਹੋ ਗਿਆ ਜੀ।
ਇਹਦੇ ਵਿੱਚ ਨਾੜਾ
ਤੇ
ਨਾਲੇ ਆਪ ਠੰਡੀ ਆ ਨਾ, ਜਦੋਂ
ਆ ਵੇਖੋ, ਆ
ਹਾਂ
ਵਾਰੀ ਆਉਣੀ ਫਿਰ ਮੌਸਮ ਵੀ ਠੰਡਾ
ਆ ਬਹਾਨੇ ਦੇ ਚਾਰ
ਹਾਂ
ਕਰਦੇ ਆ ਨਾਲ ਹੀ।
ਸ਼ੇਰੇ ਨਾੜਾ ਵੇਖੋ ਕਿੰਨੀਆਂ ਜੇ, ਲੇਵਾ ਵੇਖੋ ਕਿੰਨਾ ਫਿਕਸ ਆ।
ਹਾਂ, ਲਓ ਵੀ ਆਪ ਠੰਡੀ ਹੈ ਕਰਮ ਵਾਲੀ, ਮੌਸਮ ਵੀ ਠੰਡਾ ਹੋ ਗਿਆ।
ਇਹਦੇ ਕਈ ਵਾਰ ਜਰਸੀ ਦਾ ਲੇਵਾ ਟੁੱਟਵਾ ਜਾਂਦਾ, ਐ ਨਿੱਗਰ ਲੇਵਾ ਜੀ।
ਹਾਂ ਹਾਂ, ਨਹੀਂ ਪੂਰੇ ਨਿੱਗਰ ਲੇਵੇ ਦੀ ਆ।
ਹਾਂਜੀ
ਇੱਧਰ ਆ ਵੇਖੋ, ਤੇ ਅਗਲੇ ਥਣਾਂ ਦੀ ਚਵਾਈ ਚੈੱਕ ਕਰੋ ਮੇਰਾ ਵੀਰ, ਠੀਕ ਆ ਜੀ। ਅਗਲੇ ਥਣਾਂ ਦੀ, ਪਿਛਲੇ ਥਣਾਂ ਦੀ ਵਿਖਾਉਣੇ ਆ ਤੁਹਾਨੂੰ ਤਸੱਲੀ ਨਾਲ। ਤਾਂ ਬਿਲਕੁਲ ਅਰਲੀਆਂ ਵਰਗੇ ਥਣ ਆ ਕਰਮ ਵਾਲੀ ਨੂੰ ਬਿਲਕੁਲ।
ਵੇਖੋ ਭਾਈ ਚਵਾਈ, ਲੱਤ ਨਾ ਗਾਂਹ ਪਛਾਂ ਕਰਨੀਆਂ ਜਿਹੜੀਆਂ ਆਪਣੀਆਂ ਕਰਮ ਵਾਲੀਆਂ।
ਹਾਂ,
ਬਿਨਾਂ ਮੰਗੇ ਤਾਂ ਭਾਵੇਂ ਚੋ ਕੋਈ ਪਰਵਾਹ ਹੀ ਨਹੀਂ। ਆ ਦੇਖੋ ਆ ਗਈ ਜੀ।
ਬਸ ਮਾਈ ਜੀ।
ਹੁਣ ਬੱਚੇ ਨੂੰ ਵੀ ਸਾਹਮਣੇ ਕਰਕੇ ਵਿਖਾਉਣੀ ਕਰਮ ਵਾਲੀ।
ਹਾਂ, ਲਓ ਵੀ। ਸੋ ਠੰਡੇ ਧੀਰੇ ਸੀਲ ਸੌ ਪਸ਼ੂਆਂ ਦੀ ਨਿਸ਼ਾਨੀ ਆ, ਠੀਕ ਆ।
ਨਾਲੇ ਵੱਡੀ ਜਰਸੀ ਵੇਖ ਲਓ, ਛੋਟੀ ਨਹੀਂ ਹੈ।
ਬਾਕੀ ਵੱਡੀ ਆ, ਕੱਦ ਬੁੱਤ ਕੋਈ ਨਿੱਕੀ ਮੋਟੀ ਜਾਂ ਛੋਟੀ ਜਿਹੀ ਮੰਨ ਕੇ ਸੌਦਾ ਨਾ ਕਰੇ, ਕੱਦ ਵੱਡਾ।
ਹਾਂ, ਐਚ ਐਫ ਜਿੱਦਾਂ ਕਰਦੇ ਹਾਂ।
ਐਚ ਐਫ ਵਹਿੜਾਂ ਵਰਗਾ ਹੀ ਕੱਦ ਆ ਕਰਮ ਵਾਲੀ ਦਾ। ਐ ਨੂੰ ਵੀਰੇ ਮੈਂ ਇੱਧਰ ਰੋਕ ਲਈ ਮਾੜਾ ਜਿਹਾ, ਇੱਧਰ ਰੋਕ ਲਾ। ਆ ਗਿਰ ਦਾ ਬੱਚਾ ਆ ਗਿਆ ਮਗਰ,
ਆ ਗੇਰ ਵੱਛੀ
ਵੇਖੋ ਭਾਈ ਕਿੱਡੀ ਲੰਮੀ ਵੱਛੀ, ਵੱਛੀ ਲੰਮੀ ਵੇਖੋ ਕਿੱਡੀ ਆ।
ਮਗਰ ਗਿਰ ਵੱਛੀ ਆ ਹੈ। ਚਲੋ ਕੱਲ ਨੂੰ ਕੋਈ ਬਰੀਡ ਬਣ ਜੂ ਕਿਸੇ ਵੀਰ ਦੇ ਕੋਲ।
ਹਾਂਜੀ ਹਾਂਜੀ।
ਵੈੜ ਚੰਗੀ ਹੈ ਮੇਰੇ ਭਰਾਵੋ, ਕਰ ਲਿਓ ਪਹਿਲ ਕਦਮੀ। ਜਰਸੀ ਨਸਲ ਬਰੀਡ, 15 ਕਿਲੋ ਦੁੱਧ, 10 ਦਿਨਾਂ ਦੀ ਸੂਈ, ਦੂਜਾ ਸੂਆ, ਮੂੰਹੋਂ ਦੰਦੀ ਛੇਕ ਦੇ ਬਰਾਬਰ ਕਰਦੀ ਪਈ, ਕੰਨੀਆਂ ਖੜੀਆਂ ਨੇ ਅਜੇ। ਆਹ ਦੇਖੋ, ਕਰੋ ਚੈੱਕ।
ਲੇਵੇ ਦੇ ਨਾੜਾਂ ਨੂੜਾਂ ਵੇਖ ਲਓ ਕਿੰਨੀਆਂ ਚਾਰ ਸਿਰੇ।
ਮੈਂ ਨਾ ਬਿਜਲੀ ਘਰ ਹੀ ਬਣਿਆ ਪਿਆ ਲੋਕੇ ਵਾਲਾ ਤੇ।
ਹਾਂ, ਉਹ ਵੇਖੋ ਵੀਰ ਜੀ, ਵੱਛੀ ਥਣੀਆਂ ਨਹੀਂ ਹੁਣ, ਵੇਖੋ ਕਿੱਦਾਂ ਲੋਡ ਬਣਾਇਆ।
ਹਾਂ
ਥਣ ਵੇਖੋ ਭਾਈ ਕਿੱਡਾ ਕਿੱਡਾ ਕਰ ਗਈ ਆ।
ਨਾ
ਉਸ ਤਰ੍ਹਾਂ ਪਹਿਲਾਂ ਕਰਮ ਵਾਲੀ ਪਸਮੀ ਨਹੀਂ ਆਈ। ਵੇਖੋ ਇਧਰ ਥਣ ਕਿੱਡਾ ਕਿੱਡਾ।
ਠੀਕ ਆ ਜੀ, ਠੀਕ ਆ ਛੋਟੇ ਭਾਈ, ਲੈ ਆ ਮੋੜ ਲਾ ਵੀ। ਵੀਰ ਸਤਨਾਮ,
ਹਾਂਜੀ।
ਰੇਟ ਦੀ ਸਲਾਹ ਇੱਥੋਂ ਕਰਦੇ ਚੱਲੀਏ ਕਿ ਉੱਥੇ ਕਰ ਦਿੰਦੇ ਜਾ ਕੇ?
ਰੇਟ
ਠੰਡਾ ਮੌਸਮ ਹੋ ਗਿਆ, ਬਾਹਰ ਹੀ ਕਰੋ ਠੰਡੇ ਮੌਸਮ 'ਚ ਯਾਰ।
ਵੀਰ ਸਤਨਾਮ ਮਾਰਦੇ ਥਾਪੀ ਫਿਰ ਕੋਈ ਜਾਇਜ਼ ਹੀ ਕਰਕੇ ਗੱਲ।
ਰੇਟ ਦੇ ਵੀਰ ਜੀ ਚਲੋ ਸਾਰੇ ਭੈਣ ਭਰਾ ਆਪਣੇ ਆ, ਆਪਾਂ ਜਰਸੀ ਦਾ ਕੋਈ ਵੀ 75,000 ਤੋਂ ਘੱਟ, 80,000 ਤੋਂ ਘੱਟ ਮੁੱਲ ਨਹੀਂ ਕਰਦਾ ਹੈ।
ਹਾਂ
ਚਲੋ ਆਪਾਂ ਇਹ ਨਹੀਂ ਆਂਹਦੇ ਵੀ ਆਪਣੀ ਜਰਸੀ ਜ਼ਿਆਦਾ ਚੰਗੀ ਆ, ਸਾਰਿਆਂ ਦਾ ਮਾਲ ਸੋਹਣਾ, ਪਰ ਸਾਡਾ ਰੇਟ ਹੀ ਸੋਹਣਾ ਹੁੰਦਾ
ਹਾਂ ਹਾਂ ਹਾਂ,
ਹਾਂ, ਰੇਟ ਤਾਂ
ਹਨਾ।
ਬਿਲਕੁਲ ਬਿਲਕੁਲ
ਮੈਂ ਨਾ ਜਾਂਦੀ,
ਜਿੰਨੇ ਦੀ ਆਖੋਗੇ ਤੁਸੀਂ ਵੇਚ ਦਾਂਗੇ ਮੁੱਲ। ਮੈਂ ਤਾਂ ਤੁਹਾਡੇ ਤੋਂ ਕਰਾ ਦਿਆ ਕਰੀਏ, ਤੁਹਾਡੇ ਤੋਂ ਕਰਾ ਦਿਆ ਕਰੀਏ, ਤੁਸੀਂ ਸਾਨੂੰ ਪਤਾ ਲੱਗ ਜਾਂਦਾ ਵੀ ਅਸੀਂ ਰੋਕਣਾ ਲਿਆ ਤਾਂ ਘਾਟਾ ਸਾਨੂੰ ਕਿਹੜਾ ਪੈਂਦਾ।
ਕਰ ਦਈਏ। ਹੈਂ, ਨਹੀਂ ਐ ਨਾ ਕਰ। ਨਹੀਂ ਨਹੀਂ, ਚਲੋ ਮੈਂ ਤੁਹਾਡੀ ਗੱਲ ਸਹਿਮਤ ਹਾਂ।
ਸਾਨੂੰ ਘਾਟਾ ਨਹੀਂ ਪੈਂਦਾ ਜਿੱਥੇ ਵੀ ਤੁਸੀਂ ਕਹਿ ਦਿੰਦੇ ਜੇ, ਅਸੀਂ ਨਫੇ ਨਾਲ ਹੀ ਦਿੰਦੇ ਜੇ।
ਹਾਂ ਨਹੀਂ ਨਹੀਂ, ਮੈਂ ਸਾਰਿਆਂ ਦਾ ਸੋਚਣਾ ਤੁਹਾਡਾ ਵੀ, ਵੀ ਬਾਅਦ ਵਿੱਚ ਆਪਾਂ ਕਸਾਈਆਂ 'ਚ ਨਹੀਂ ਵੀ ਨਹੀਂ ਇੰਨੇ ਦੀ ਮੈਨੂੰ ਆਈ ਨਹੀਂ, ਆਪਾਂ ਵੀ ਪੱਕਾ ਮੁੱਲ ਲਾਉਣਾ ਹੁੰਦਾ ਵੀ ਇੰਨੇ ਦੀ ਹੈਗੀ ਹੈ ਸ਼ਾਇਦ।
ਹਾਂਜੀ, ਬਸ ਬਸ।
ਹਾਂ, ਨਹੀਂ ਹੈਗਾ ਵੀਰ ਜੀ, ਤੁਸੀਂ ਕਿਹੜੇ ਨਿਆਣੇ ਰੋਜ਼ ਮਾਲ 'ਚ ਰਹਿੰਦੇ ਜੇ।
ਹਾਂ ਹਾਂ ਹਾਂ, 60,000 ਦੀ।
60,000 ਦੇ ਵਿੱਚ ਹੀ ਦੇ ਦਾਂਗੇ, ਬਿਲਕੁਲ ਛੋਟਾ ਜਿਹਾ ਜਾਇਜ਼ ਮੁੱਲ ਆ,
ਹੁਣ ਕਸਰਾਂ ਹੈਗੀਆਂ ਥੋੜੀਆਂ ਬਹੁਤੀਆਂ ਰਹਿੰਦੀਆਂ, ਵਿੱਚੋਂ ਕੱਢ ਦਈਏ, ਫੁੱਲ ਹੀ ਕੱਢ ਦੇ।
ਨਹੀਂ, ਫੁੱਲ ਹੀ ਕਰਾਂਗੇ। ਚੱਲ ਕਰ ਭਾਜੀ ਇੱਕ ਨਹੀਂ,
55 ਦੇ ਦਾਂਗੇ।
ਹੁਣ ਇਧਰ 50 ਪੂਰੇ ਦੀ ਦਿਆਂਗੇ, ਹਜ਼ਾਰ ਹੋਰ ਛੋੜ,
50 ਪੂਰੇ ਦੀ, 49 ਦੀ,
ਉਹ ਮਾਮਾ ਹਜ਼ਾਰ ਨਾ ਛੱਡਿਆ ਕਰ ਮੁੜ ਕੇ।
ਇੱਕ ਘੱਟ 50 ਦੀ ਜਰਸੀ ਪੰਤੇ ਚਲੋ
ਇੱਕ ਹੀ ਇੱਕ ਘੱਟ 50 ਦੀ ਜਰਸੀ।
15 ਕਿਲੋ ਦੁੱਧ ਕੋਈ ਭੈਣ ਭਰਾ ਜਿੱਦਾਂ ਮਰਜ਼ੀ ਭਾਵੇਂ ਚਾਰ ਡੰਗ ਚੋਕੀ ਜਾਵੇ।
ਲਓ ਵੀ ਭੰਗੜਾ ਪਾਉਂਦੇ ਜਾਓਗੇ, ਠੀਕ ਆ ਜੀ। ਐ ਡੂੰਘ ਪੈਂਦਾ ਦੋ ਅੱਖਾਂ ਦੇ ਵਿੱਚ।
ਭਾਜੀ, ਜਿਹੜਾ ਵੀ ਲੈ ਜਾਊ ਯਾਦ ਹੀ ਕਰੂਗਾ ਕਰਮਾਂ ਵਾਲੀ। ਇਹੋ ਜਿਹੀ ਇੱਕ ਆਖੂਗਾ ਹੋਰ ਲਿਆਣ ਕੇ ਦਓ।
ਹਾਂ ਹਾਂ, ਨਹੀਂ ਵੈੜ ਚੰਗੀ ਹੈ, ਸਾਫ ਵੈੜ ਆ।
ਜਰਸੀ ਤਾਂ ਨਾਲੇ ਵੈਸੇ ਸਾਫ, ਨਾਲੇ ਵੱਡੀ ਜਰਸੀ, ਇਹ ਨਹੀਂ ਕੋਈ ਛੋਟੀ ਮਾਲ, ਵੱਡੀ ਜਰਸੀ ਐਚ ਐਫ ਜਿੱਦਾਂ ਕਰਦੇ ਆ।
ਨਹੀਂ ਵੱਡੀ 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 ਕੱਦ ਕਾਠ ਕਰਮ ਵਾਲੀ ਦਾ ਐਚ ਐਫ ਵੈੜਾਂ ਜਿੱਡਾ ਹੀ ਆ, ਉਹ ਪਹਿਲਾਂ ਵੀ ਆਪਾਂ ਦੱਸ ਦਿੱਤਾ, ਠੀਕ ਆ ਜੀ। ਤੇ ਸਿਰਫ ਅੱਜ ਇੱਕ ਘੱਟ 50 ਦੀ ਮਿਲਣੀ ਆ, 49,000 ਦੀ, 100 ਕਿਲੋਮੀਟਰ ਤੱਕ ਪਹੁੰਚ।
ਵੇਖੋ ਕਿਤਨਾ ਫੁੱਲ ਖਿੜਿਆ ਹੈ ਕਿ ਨਹੀਂ, ਵੇਖੋ ਕਿੱਦਾਂ ਫੁੱਲ ਖਿੜਿਆ ਵੇਖੋ।
ਹਾਂ ਆ ਵੇਖੋ ਜੀ,
ਫਿਰ ਲੇਵੇ ਦੀ ਬੜੀ ਪੱਕੀ ਵੀਰ ਜੀ, ਨਹੀਂ ਜਰਸੀ ਦਾ ਲੇਵਾ ਟੁੱਟਵਾ ਜਾਂਦਾ।
ਆਹ। ਨਹੀਂ ਚੰਗੀ ਆ ਵੈੜ, ਲੈ ਚਲੋ ਬੰਨ ਦੋ ਬਈ। ਲਓ ਵੀ ਇਹ ਵੈੜ ਤੁਹਾਨੂੰ ਦਿਖਾਉਣੀ ਸੀ ਆਪਾਂ ਜਰਸੀ ਬਰੀਡ ਦੇ ਵਿੱਚ, ਐਂਡ ਦੇ ਵਿੱਚ ਮਗਰ ਵੀ ਵੱਛੀ ਚੰਗੀ ਬਿਲਕੁਲ ਗਿਰ ਬਰੀਡ ਦੇ ਵਿੱਚ ਮਗਰ ਵੱਛੀ ਆ ਗਈ ਆ। ਸ਼ੌਂਕ ਨਾਲ ਮੇਰਾ ਭਰਾ ਕੋਈ ਤਿਆਰ ਕਰ ਲੂਗਾ ਕੱਲ ਨੂੰ ਲਿਜਾ ਕੇ। ਇਹ ਅੱਜ ਵੀਰ ਸਤਨਾਮ ਦੇ ਕੋਲੇ ਨਗ ਸੀਗੇ, ਟੋਟਲ 11 ਨਗ ਸੀਗੇ, ਪੰਜ ਆਪਾਂ ਵੀਡੀਓ ਦੇ ਵਿੱਚ ਕਵਰ ਕਰ ਦਿੱਤੇ ਆ ਮੱਝਾਂ। ਇੱਧਰ ਪੰਜ ਜਿਹੜੀਆਂ ਤੁਹਾਨੂੰ ਵਹਿੜਾਂ ਦਿਖਾ ਦਿੱਤੀਆਂ ਨੇ। ਇੱਕ ਵਹਿੜ ਅੱਜ ਮਾਰਨਿੰਗ ਘੰਟਾ ਡੂਢ ਘੰਟਾ ਪਹਿਲਾਂ ਜਿਹੜਾ ਇਹਨਾਂ ਸੇਲ ਕਰ ਦਿੱਤੀ ਆ। ਲੈ ਵੀ ਵੀਰ ਸਤਨਾਮ, ਇੱਕ ਨੰਬਰ ਵੀ ਆਪਣੇ ਕਰ ਦਿਓ ਸਾਂਝੇ।
ਨੰਬਰ ਆਪਣਾ ਵੀਰ ਜੀ ਹੈਗਾ 94655 ਜੀ 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਜੀ।
ਠੀਕ ਹੈ ਜੀ।
ਲਗਭਗ ਦੇ ਹੁਣ ਭੈਣ ਭਰਾਵਾਂ ਨੂੰ ਪਤਾ ਹੀ ਹੈ ਵੀਰ ਆਪਣਾ ਤੁਹਾਡਾ ਹਾਜ਼ਰ ਹੀ ਹੁੰਦਾ।
ਸਾਰੇ ਭੈਣ ਰੋਜ਼ ਦਾ ਦੂਜੇ ਤੀਜੇ ਦਿਨ ਤਾਂ ਅਪਡੇਟ ਦੇਣੀ ਹੁੰਦੀ ਆ। ਲਓ ਵੀ ਇਹ ਮਾਲ ਮੇਰੇ ਭਰਾਵੋ ਕੈਰੋਂ ਪਿੰਡ ਆਪਣੀ ਵਿਜ਼ਿਟ ਸੀਗੀ। ਸਾਰੇ ਵੀਰਾਂ ਨੂੰ ਪਤਾ ਜਿਹੜੇ ਨਵੇਂ ਨਾਲ ਜੁੜਦੇ ਆ, ਪੱਟੀ ਤੋਂ 5 ਕਿਲੋਮੀਟਰ ਦੀ ਦੂਰੀ ਆ। ਮੈਪ ਤੇ ਲਾਈਵ ਲੋਕੇਸ਼ਨ ਜਾਂ ਲੋਕੇਸ਼ਨ ਲਾ ਕੇ ਤੁਸੀਂ ਵਿਜ਼ਿਟ ਕਰ ਸਕਦੇ ਜੇ। ਗ੍ਰੈਂਡ ਕੈਰੋਂ ਪੈਲਸ ਦੇ ਬਿਲਕੁਲ ਨਾਲੋਂ ਸੜਕ ਸਿੱਧੀ ਸਤਨਾਮ ਹੋਣਾਂ ਦੀਆਂ ਬਾਈਕਾਂ ਤੇ ਆ ਜਾਂਦੀ ਆ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ।